ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਜੋ ਤੁਹਾਨੂੰ ਲੈ ਚੱਲੀਏ ਇੱਕ ਨਵੇਂ ਜਗ੍ਹਾ ਤੇ, ਮਾਰਕੀਟ ਘੁੰਮਦੇ ਹਾਂ, ਨਾਲ ਦੇਖਦੇ ਹਾਂ ਹੋਰ ਕੀ ਕੁਛ ਚੱਲ ਰਿਹਾ ਹੈ ਇੰਗਲੈਂਡ ਵਿੱਚ ਇਸ ਤਰ੍ਹਾਂ ਦੇ ਮੌਸਮ ਦੇ ਵਿੱਚ। ਦੇਖੋ ਮੌਸਮ, ਜੋ ਕਿ ਸਵੇਰ ਦੀ ਬਾਰਿਸ਼ ਲੱਗੀ ਹੋਈ ਹੈ, ਮੌਸਮ ਬਹੁਤ ਖਰਾਬ ਚੱਲਦਾ ਪਿਆ, ਦੋ ਕੁ ਦਿਨ ਹੋ ਗਏ ਨੇ, ਜੋ ਕਿ ਅੱਜ ਸਾਰਾ ਦਿਨ ਹੀ ਬਾਰਿਸ਼, ਸਾਰੀ ਦਿਹਾੜੀ ਬਾਰਿਸ਼ ਲੱਗੀ ਰਹੇਗੀ, ਕਿਨ ਮਿਨ ਕਿਨ ਮਿਨ। ਹੁਣ ਤੇ ਵੈਸੇ ਥੋੜ੍ਹੇ ਚਿਰ ਵਾਸਤੇ ਰੁਕੀ ਹੈ, ਹੋ ਸਕਦਾ ਹੁਣੇ ਫੇਰ ਸ਼ੁਰੂ ਹੋ ਜਾਏ। ਤੇ ਵੁਲਵਰਹੈਂਪਟਨ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੋ ਫੁੱਟਬਾਲ ਦੇ ਕਲੱਬ ਆ, ਮੈਚ ਕਲੱਬ ਦੇ ਮੈਚ ਹੁੰਦੇ ਨੇ, ਉਹ ਇਸ ਸਟੇਡੀਅਮ ਦੇ ਇਸ ਸਟੇਡੀਅਮ ਦੇ ਵਿੱਚ ਕਲੱਬਾਂ ਦੇ ਮੈਚ ਹੁੰਦੇ ਨੇ। ਕਲੱਬ ਜੋ ਉੱਥੇ ਆ ਕੇ ਖੇਡਦੇ ਨੇ, ਇਹ ਕਲੱਬ ਬਾਹਰ ਜਾ ਕੇ ਖੇਡਦਾ ਜਿਸ ਤਰ੍ਹਾਂ, ਉਸ ਹਿਸਾਬ ਦੇ ਨਾਲ। ਦੇਖੋ ਸਟੇਡੀਅਮ। ਜੋ ਕਲੱਬਾਂ ਦੇ ਮੈਚ ਜਿਹੜੇ ਹੁੰਦੇ ਨੇ, ਜਿਸ ਤਰ੍ਹਾਂ ਵੋਲਫਸ ਨੇ, ਇਹ ਵੋਲਫਸ ਮੈਗਾ ਸਟੋਰ, ਵੋਲਫਸ ਦੇ ਕਲੱਬ। ਹਾਂਜੀ, ਦੇਖੋ ਨਹਿਰ ਤੇ ਬਤਕਾਂ ਜੋ ਕਿ ਘੁੰਮਦੀਆਂ ਹੋਈਆਂ। ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਨਹਿਰ ਦੇ ਨਾਲ ਨਾਲ ਚੱਲਦੇ ਹੋਏ ਬਤਕਾਂ ਕਿਸ ਤਰ੍ਹਾਂ ਘੁੰਮਦੀਆਂ ਪਈਆਂ ਨੇ।
ਦੋਸਤੋ, ਇਹ ਉਹ ਪੁਲ ਏ, ਪੁਲ ਨਹੀਂ ਮਤਲਬ ਉਹ ਰਸਤਾ ਹੈ ਜਿਸ ਤਰ੍ਹਾਂ ਪਾਣੀ ਇੱਕ ਪਾਸੇ ਜ਼ਿਆਦਾ ਕਰੀਏ ਤੇ ਇੱਕ ਪਾਸੇ ਘੱਟ ਕਰੀਏ ਤੇ ਫੇਰ ਕਿਸ਼ਤੀ ਨਿਕਲਦੀ ਏ। ਇਹ ਓਪਨ ਕਰਕੇ ਪਾਣੀ ਇਸ ਤਰ੍ਹਾਂ ਭਰਦੇ ਆ, ਫਿਰ ਉਸ ਤੋਂ ਬਾਅਦ ਇੱਥੋਂ ਪਾਣੀ ਘੱਟ ਕਰਕੇ ਇੱਥੇ ਆਉਂਦਾ, ਇੱਥੋਂ ਫਿਰ ਕਿਸ਼ਤੀ ਅੱਗੇ ਜਾਂਦੀ ਏ। ਇੱਥੋਂ ਹੌਲੀ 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 ਤੁਰਦਿਆਂ ਫਿਰ ਇੱਥੇ ਆ ਕੇ ਫਿਰ ਇਹਦਾ ਰਸਤਾ ਇਹਨੂੰ ਓਪਨ ਕਰਕੇ ਇੱਥੋਂ ਪਾਣੀ ਘੱਟ ਕਰਦੇ ਨੇ ਤੇ ਇਸੇ ਤਰ੍ਹਾਂ ਫਿਰ ਉਹ ਪੁਲ ਦੇ ਪਾਰ ਹੋ ਜਾਂਦੀ ਹੈ। ਤੁਸੀਂ ਦੇਖਿਆ ਹੋਏਗਾ ਕਈ ਵਾਰੀ ਇਸ ਵੀਡੀਓ ਦੇ ਵਿੱਚ ਜਾਂ ਕਈ ਵਾਰੀ ਹੋਰ ਨੈੱਟ 'ਤੇ ਦੇਖਿਆ ਹੋਏਗਾ ਕਿ ਇੱਕ ਪਾਸੇ ਪਹਿਲਾਂ ਪਾਣੀ ਘੱਟ ਕਰਦੇ ਨੇ, ਫਿਰ ਪਾਣੀ ਇੱਥੇ ਫੁੱਲ ਕਰਕੇ ਇੱਥੋਂ ਲੰਘ ਕੇ ਫਿਰ ਇਹਨੂੰ ਓਪਨ ਕਰਦੇ ਨੇ, ਇੱਥੋਂ ਪਾਣੀ ਘੱਟ ਕਰਦੇ ਨੇ, ਫਿਰ ਘੱਟ ਕਰਕੇ ਅੱਗੇ ਇਸ ਪੁਲ ਰਾਹੀਂ ਥੱਲਿਓਂ ਜੋ ਕਿ ਕਿਸ਼ਤੀ ਨਿਕਲ ਜਾਂਦੀ, ਬੋਟ ਜਿਹੜੀਆਂ ਵੀ ਬੋਟਸ ਜਿਹੜੀਆਂ ਉਹ ਨਿਕਲ ਜਾਂਦੀਆਂ ਨੇ ਇੱਥੋਂ ਇਸ ਪੁਲ ਥੱਲੋਂ। ਦੇਖੋ, ਸਿਟੀ ਸੈਂਟਰ ਦੇ ਵਿੱਚ ਪਾਣੀ ਦੇ ਫੁਹਾਰੇ ਚੱਲਦੇ ਹੋਏ, ਡੈਕੋਰੇਸ਼ਨ ਕੀਤੀ ਹੋਈ ਫੁਹਾਰਿਆਂ ਦੀ। ਇਹ ਸਿਟੀ ਸੈਂਟਰ ਦੇ ਵਿੱਚ ਜੋ ਕਿ ਮਾਹੌਲ ਹੈ। ਸਿਟੀ ਸੈਂਟਰ ਜੋ ਕਿ ਰੌਣਕ ਲੱਗੀ ਹੋਈ ਹੈ, ਦੇਖੋ। ਥੋੜੇ ਚਿਰ ਤਾਂ ਨਹੀਂ ਫਿਰ ਤੁਹਾਨੂੰ ਅੰਦਰ ਸ਼ਾਪਸ ਤੇ ਵੀ ਲੈ ਕੇ ਜਾਵਾਂਗੇ। ਮੈਕਡੋਨਲਡਸ। ਇਹ ਸਿਟੀ ਸੈਂਟਰ ਦੇ ਵਿੱਚ ਦਾ ਮਾਹੌਲ ਹੈ ਜੋ ਇਸ ਟਾਈਮ ਦੇ ਵਿੱਚ।
ਇਹ ਸਿਟੀ ਸੈਂਟਰ ਦੇ ਅੰਦਰ ਦਾ ਮਾਹੌਲ ਹੈ, ਜੋ ਕਿ ਅਲੱਗ-ਅਲੱਗ ਸ਼ੋਪਾਂ ਨੇ। ਸਿਟੀ ਸੈਂਟਰ ਦੇ ਅੰਦਰ ਦਾ ਮਾਹੌਲ। ਕੁਝ ਕੁ ਸ਼ੋਪਾਂ ਬੰਦ ਹੋਈਆਂ, ਜੋ ਕਿ ਸ਼ਾਮ ਦੇ ਟਾਈਮ ਤੇ ਖੁੱਲਣਗੀਆਂ। ਕੁਛ ਸ਼ੋਪ ਖੁੱਲੀਆਂ ਨੇ। J D sports, normal super drugs, ਜਿੱਥੇ ਕਿ ਨੋਰ ਕੋਸਮੈਟਿਕ ਸਾਰਾ ਮਿਲ ਜਾਂਦਾ ਹੈ ਏ ਟੂ ਜ਼ੈਡ। ਬਾਕੀ ਇਹਨਾਂ ਦੇ ਨਾਲ ਨੋਰਮਲ ਆਪਣੇ ਦੇਸੀ ਦੁਕਾਨਾਂ ਵੀ ਲੱਗੀਆਂ ਹੋਈਆਂ ਨੇ, ਜਿੱਦਾਂ ਕਾਰਡਸ ਵਗੈਰਾ, ਸ਼ੋਪਸ, ਨੋਰਮਲ ਦੇਸੀ ਸ਼ੋਪਸ, ਹੇਅਰ ਬਿਊਟੀ। ਇਹ ਦੇਸੀ ਦੁਕਾਨ ਜੋ ਆਪਣੇ, ਇਹ ਵੀ ਨੋਰਮਲ ਦੇਸੀ ਦੁਕਾਨ ਤੇ। ਇਹ ਕਾਰਡਸ, ਇਹ ਜੁਐਲਰੀ ਸ਼ਾਪ, ਗੋਲਡਸ ਜੁਐਲਰੀ। ਇੱਧਰ ਘੜੀਆਂ ਦੇ ਬ੍ਰਾਂਡ ਨੇ ਜੋ।
ਸਿਟੀ ਸੈਂਟਰ ਦੇ ਅੰਦਰ ਦੇਖੋ ਕਿਸ ਤਰ੍ਹਾਂ ਕ੍ਰਿਸਮਸ ਦੇ ਜੋ ਟਰੀ, ਕ੍ਰਿਸਮਸ ਦੀ ਲੋਕੇਸ਼ਨ ਉਹਨਾਂ ਨੇ ਸੈੱਟ ਕੀਤੀ ਹੋਈ ਹੈ। ਸਿਟੀ ਸੈਂਟਰ ਦਾ ਇੱਕ ਪਾਰਟ ਵੁਲਵਰਹੈਂਪਟਨ ਦੇ ਵਿੱਚ। ਇਹ ਬੱਸ ਸਟੇਸ਼ਨ ਵੁਲਵਰਹੈਂਪਟਨ ਦਾ। ਇਹ ਟਰੈਮ ਆ ਰਹੀ ਹੈ, ਦੇਖੋ ਵੁਲਵਰਹੈਂਪਟਨ ਦੇ ਵਿੱਚ। ਇਹ ਸਿਟੀ ਸੈਂਟਰ ਦਾ ਮੇਨ ਰੋਡ ਜਾਂਦਾ ਹੋਇਆ ਐਂਟਰੀ ਦਾ ਵੁਲਵਰਹੈਂਪਟਨ ਦੇ ਵਿੱਚ। ਇਹ ਦੇਖੋ ਬਿਲਡਿੰਗਾਂ, ਜੋ ਕਿ ਬਹੁਤੀਆਂ ਜ਼ਿਆਦੀਆਂ ਨਹੀਂ ਹੈ, ਸਿਰਫ ਇੱਕ ਦੋ ਨੇ। ਇਹ ਸਾਹਮਣੇ ਸਟੇਸ਼ਨ ਦਿਖ ਰਿਹਾ, ਟ੍ਰੇਨ ਸਟੇਸ਼ਨ ਵੁਲਵਰਹੈਂਪਟਨ, ਜਿਸ ਤੁਸੀਂ ਲਿਖਿਆ ਦੇਖ ਰਹੇ ਹੋ, ਇਹ ਟ੍ਰੇਨ ਸਟੇਸ਼ਨ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਨਹਿਰ ਦੇ ਕੰਢੇ ਕੰਢੇ ਵਿੱਚ ਕੀ ਹੋ ਰਿਹਾ।
ਦੇਖੋ ਬਤਕਾਂ ਜਾਂਦੀਆਂ ਹੋਈਆਂ। ਵੁਲਵਰਹੈਂਪਟਨ, ਦੇਖੋ ਟ੍ਰੇਨ ਆਈ। ਹਾਂਜੀ, ਜਿੱਦਾਂ ਕਿ ਸਾਰੇ ਸ਼ਹਿਰਾਂ ਦੇ ਵਿੱਚ ਹੁੰਦੇ ਨਾ ਇੱਕ ਜਾਂ ਦੋ ਸਟਰੀਟ ਜਿਹੜੀਆਂ ਫੇਮਸ ਹੁੰਦੀਆਂ ਨੇ, ਉਹਨਾਂ ਵਿੱਚੋਂ ਇੱਕ ਇਹ ਡਡਲੀ ਰੋਡ ਜੋ ਕਿ ਮੇਨ ਰੋਡ ਫੇਮਸ ਹੈ ਤੇ ਇੱਕ ਇਹ ਕੈਨਕ ਰੋਡ। ਇਹ ਦੇਖੋ ਕੈਨਕ ਰੋਡ ਗੁਰਦੁਆਰਾ ਗੁਰੂ ਨਾਨਕ ਸਤਸੰਗ ਸੱਚਖੰਡ, ਗੁਰੂ ਨਾਨਕ ਗੁਰਦੁਆਰਾ ਜੋ ਕਿ ਕੈਨਕ ਰੋਡ ਤੇ ਬਹੁਤ ਹੀ ਪੁਰਾਣਾ ਹੈ। ਇਹਦੇ ਵਿੱਚ ਪਾਰਕਿੰਗ ਵੀ ਆਪਣੀ ਗੁਰਦੁਆਰੇ ਦੀ। ਇਹ ਸਟਰੀਟ ਜੋ ਕਿ ਮਸ਼ਹੂਰ ਹੈ, ਜਿਸ ਤਰ੍ਹਾਂ ਡਡਲੀ ਰੋਡ ਵਿੱਚ ਮਸ਼ਹੂਰ ਹੈ, ਇਸ ਤਰ੍ਹਾਂ ਇਹ ਕੈਨਕ ਰੋਡ ਮਸ਼ਹੂਰ ਹੈ।